ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਸੁਰਿੰਦਰ dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ ਪੰਜਾਬ ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਤਿੰਨ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਤੇ ਅੱਗੇ ਵਧਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਚੰਡੀਗੜ੍ਹ ਦੇ ਮੇਅਰ ਦੀ ਚੋਣ ਦਾ ਮਸਲਾ ਬਹੁਤ ਜ਼ਿਆਦਾ ਵਿਵਾਦਿਤ ਹੋ ਗਿਆ। ਜਿਸ ਤਰ੍ਹਾਂ ਨਾਲ ਮੇਅਰ ਦੀ ਨਿਯੁਕਤੀ ਹੋਈ, ਉਹਦੇ ਉੱਪਰ ਕਈ ਤਰ੍ਹਾਂ ਦੇ ਸ਼ੱਕ ਨੇ, ਕਿਉਂਕਿ ਪੂਰੀ ਟਰਾਂਸਪੇਰੈਂਸੀ ਦੇ ਨਾਲ, ਪੂਰੀ ਪਾਰਦਰਸ਼ਤਾ ਦੇ ਨਾਲ ਇਹ ਚੋਣ ਨਹੀਂ ਹੋਈ। ਇਹ ਤਸਵੀਰਾਂ ਵੇਖਣ ਤੇ, ਵੀਡੀਓ ਦੇਖਣ ਤੇ ਅੰਦਾਜ਼ਾ ਲੱਗਦਾ ਹੈ। ਹੁਣ ਕੌਂਸਲਰ aam aadmi ਪਾਰਟੀ ਵੱਲੋਂ, aam aadmi ਪਾਰਟੀ ਦੇ ਕੌਂਸਲਰਾਂ ਵੱਲੋਂ punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ। ਉਹਨਾਂ ਨੇ ਮੰਗ ਕੀਤੀ ਕਿ ਇਸ ਚੋਣ ਨੂੰ ਰੱਦ ਕੀਤਾ ਜਾਵੇ। ਹਾਲਾਂਕਿ punjab ਤੇ ਹਰਿਆਣਾ ਹਾਈ ਕੋਰਟ ਨੇ ਇਸ ਚੋਣ ਨੂੰ ਰੱਦ ਤਾਂ ਨਹੀਂ ਕੀਤਾ ਤੁਰੰਤ, ਪਰ ਉਹਨਾਂ ਨੇ ਨੋਟਿਸ ਕਰਤਾ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਵੀ। ਉਹ ਕਹਿੰਦੇ ਅਸੀਂ ਕੋਈ ਵੀ ਆਖਰੀ ਫੈਸਲਾ ਕਰਨ ਤੋਂ ਪਹਿਲਾਂ ਇੱਕ ਵਾਰ ਸੁਣਨਾ ਚਾਹੁੰਦੇ ਹਾਂ ਕਿ ਐਡਮਿਨਿਸਟ੍ਰੇਸ਼ਨ ਦਾ ਔਰ ਚੰਡੀਗੜ੍ਹ ਦੀ ਮਿਊਨਿਸਪਲ ਕਾਰਪੋਰੇਸ਼ਨ ਦਾ ਕੀ ਪੱਖ ਹੈ। ਸ਼ਿਕਾਇਤਾਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ, protest ਲਗਾਤਾਰ ਕੀਤੇ ਜਾ ਰਹੇ ਨੇ। ਸਭ ਤੋਂ ਪਹਿਲਾਂ ਜਿਹੜੇ ਵਕੀਲ ਸਾਹਿਬਾਨ ਹੈ ਉਹਨਾਂ ਦੀ ਗੱਲ ਸੁਣ ਲਈਏ, ਉਹਨਾਂ ਨੇ ਕਿਵੇਂ ਇਸ ਪੂਰੇ ਮਾਮਲੇ ਨੂੰ ਬਿਆਨ ਕੀਤਾ।
ਕੁਲਦੀਪ ਕੁਮਾਰ ਜਿਹੜੇ ਕਿ ਆਪ ਪਾਰਟੀ ਦੇ ਮੇਅਰਲ ਕੈਂਡੀਡੇਟ ਸੀ, ਉਹਨਾਂ ਨੇ ਕੱਲ ਜਦੋਂ ਇਲੈਕਸ਼ਨ ਦੇ ਵਿੱਚ ਗੜਬੜੀ ਕੀਤੀ ਗਈ ਤੇ ਬੈਲਟ ਪੇਪਰਸ ਦੇ ਉੱਤੇ ਪ੍ਰੀਜ਼ਿਊਮੇਬਲੀ ਪ੍ਰੀਜ਼ਾਈਡਿੰਗ ਅਫਸਰ ਨੇ ਆਪ ਮਾਰਕਿੰਗ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਤੇ ਇੱਕ ਪਟੀਸ਼ਨ ਫਾਈਲ ਕੀਤੀ, ਜਿਹੜੀ ਕਿ ਕੱਲ ਕੋਰਟ ਵਿੱਚ ਮੈਂਸ਼ਨ ਕੀਤੀ ਗਈ ਤੇ ਕੋਰਟ ਨੇ ਉਸ ਪਟੀਸ਼ਨ ਨੂੰ ਅੱਜ ਹੀਅਰਿੰਗ ਦੇ ਉੱਤੇ ਲਗਾਇਆ ਸੀ। ਸਾਡਾ ਉਹਦੇ ਵਿੱਚ ਜਿਹੜਾ ਪ੍ਰੇਅਰ ਦਾ ਐਮਬਿਟ ਹੈ, ਉਹ ਬੇਸਿਕਲੀ ਇਹ ਹੈ ਕਿ ਜਿਹੜੀ ਇਹ ਇਲੀਗਲ, ਫਰਾਡੂਲੈਂਟ ਤੇ ਫੋਰਜਰੀ ਦੇ ਬੇਸ ਦੇ ਉੱਤੇ ਇਲੈਕਸ਼ਨ ਹੈ, ਇਹਨੂੰ ਸੈਟ ਅਸਾਈਡ ਕੀਤਾ ਜਾਏ। ਇਸ ਇਲੈਕਸ਼ਨ ਨੂੰ ਫੇਅਰ ਐਂਡ ਫ੍ਰੀ ਮੈਨਰ ਦੇ ਵਿੱਚ under a retired High Court judge ਜਾਂ ਕਿਸੇ ਕੋਰਟ ਆਬਜ਼ਰਵਰ ਦੇ ਥੱਲੇ ਦੁਬਾਰਾ ਕੰਡਕਟ ਕੀਤਾ ਜਾਏ। ਜਿਹੜਾ ਇਲੈਕਟਿਡ ਮੇਅਰ ਹੈ, ਉਹਨੂੰ ਆਪਣੀਆਂ ਡਿਊਟੀਆਂ ਕਰਨ ਤੋਂ ਰੋਕਿਆ ਜਾਏ ਤੇ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਜਾਏ, ਜਿਹੜੀ ਕਿ ਇਸ ਫਰਾਡ ਤੇ ਫੋਰਜਰੀ ਨੂੰ ਕ੍ਰਿਮੀਨਲ ਕੇਸ ਦੇ ਲਈ ਵੀ ਐਗਜ਼ਾਮਿਨ ਕਰੇ ਤੇ ਪਰਚਾ ਦਰਜ ਕਰੇ। ਤੇ ਅਸੀਂ ਇਹ ਵੀ ਕਿਹਾ ਹੈ ਕਿ ਇਨ ਦਾ ਮੀਨਵਾਈਲ ਇਹ ਜਿਹੜਾ ਸਾਰਾ ਰਿਕਾਰਡ ਹੈ, ਇਹਨੂੰ ਸੀਜ਼ ਕਰਕੇ ਕੋਰਟ ਦੀ ਕਸਟਡੀ 'ਚ ਰੱਖਿਆ ਜਾਏ। ਤੋ ਕੋਰਟ ਨੇ ਉਹਨਾਂ ਨੂੰ ਨੋਟਿਸ ਤੇ ਦਿੱਤਾ ਹੈ, ਮਿਸਟਰ ਅਨਿਲ ਮਸੀਹ ਤੇ ਜਿਹੜੇ ਇਲੈਕਟਿਡ ਕਾਉਂਸਲਰ ਨੇ ਮਨੋਜ ਕੁਮਾਰ, ਉਹਨਾਂ ਨੂੰ ਵੀ ਨੋਟਿਸ ਕੀਤਾ ਹੈ ਤੇ ਸ਼ਾਰਟ ਡੇਟ ਦੇ ਕੇ 3 ਹਫ਼ਤੇ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਆਪਣਾ ਰਿਪਲਾਈ ਫਾਈਲ ਕਰਨ ਦੇ ਵਿੱਚ ਦਿੱਤਾ ਹੈ। ਤੇ ਜਿਹੜੀ ਅਸੀਂ ਵੀਡੀਓਗ੍ਰਾਫੀ ਪਲੇਸ ਔਨ ਰਿਕਾਰਡ ਕੀਤੀ ਹੈ ਪਲੱਸ ਦਾ ਰਿਕਾਰਡ, ਉਹ ਨੈਕਸਟ ਡੇਟ ਦੇ ਉੱਤੇ ਐਗਜ਼ਾਮਿਨ ਕੀਤੀ।
देखिए, congress और aam aadmi ਪਾਰਟੀ ਅਲਾਇੰਸ के द्वारा फाइल की गई ये चौथी पिटीशन हाई कोर्ट में थी। आज जो पिटीशन फाइल की गई वो कल के चुनावों पर आधारित थी।
बहुत जद्दोजहद aam aadmi पार्टी और congress के वकीलों को कोर्ट में करनी पड़ी, लेकिन कोई भी इंटरिम रिलीफ देने से कोर्ट ने बिल्कुल मना कर दिया। Issue with regard to maintainability of petition is still pending. 3 हफ्ते का हमें टाइम दिया गया है पिटीशन का रिस्पांस फाइल करने के लिए, जो हम टाइम पे फाइल कर देंगे। देखिए, हारने के बाद कुछ ना कुछ एलिगेशंस उन्होंने लगाने थे, जो उन्होंने लगाए, उसका जवाब हम अपने जवाब में, रिप्लाई में देंगे। जहां तक 226 की बात है, डिस्प्यूटेड क्वेश्चंस ऑफ फैक्ट हैं, because Chandigarh municipal corporation act के अंदर कोई इलेक्शन पिटीशन का प्रावधान नहीं है मेयर, डिप्टी मेयर और सीनियर डिप्टी मेयर के चुनावों को लेकर, इसलिए 226 फाइल की जा सकती है। लेकिन जहां पर डिस्प्यूटेड क्वेश्चंस ऑफ फैक्ट हैं, टैंपरिंग हुई, बैलेट पेपर दिए, नहीं दिए, वहां पर 226 is not the remedy, civil suit is the remedy. ये हमने ऑब्जेक्शन लिया है, जो हम अपने रिप्लाई में भी लेंगे।
प्रिजाइडिंग ऑफिसर को जिसका इन्होंने बेस बनाया कोर्ट में, ये टेम्पर किया उन्होंने।
देखिए, टेम्पर किया ये तो आप कह रहे हैं ना, अब हुआ क्या नहीं हुआ वो कोर्ट बताएगा, जब हम उस वीडियो को कोर्ट में प्लेस ऑन रिकॉर्ड करेंगे। और दूसरा, इन चीजों का जवाब जो देना है वो प्रिसाइडिंग अथॉरिटी ने देना है, प्रिसाइडिंग ऑफिसर अनिल मसीह ने देना है, एडमिनिस्ट्रेशन ने नहीं देना।
ਉਧਰ ਜਿਸ ਤਰ੍ਹਾਂ ਨਾਲ ਮੇਅਰ ਦੀ ਚੋਣ ਹੋਈ, 20 ਵੋਟਾਂ ਸੀ congress ਕੋਲੇ ਔਰ ਆਪ ਕੋਲੇ ਮਿਲ ਕੇ, ਕਿਉਂਕਿ ਦੋਵਾਂ ਦਾ ਗਠਬੰਧਨ ਹੈ, ਔਰ 20 ਵੋਟਾਂ ਦੇ ਵਿੱਚੋਂ 8 ਵੋਟਾਂ ਰੱਦ ਹੋਈਆਂ। ਇਹ ਤਰਕ ਹੈ ਵਿਰੋਧੀ ਧਿਰ ਦਾ, congress ਦਾ, ਆਪ ਦਾ, ਕਿ ਸਾਨੂੰ ਨਾ ਤਾਂ ਰੱਦ ਹੋਈਆਂ ਵੋਟਾਂ ਦਿਖਾਈਆਂ ਗਈਆਂ, ਨਾ ਹੀ ਕਾਊਂਟਿੰਗ ਏਜੰਟਸ ਦੇ ਸਾਹਮਣੇ ਵੋਟਾਂ ਦੀ ਗਿਣਤੀ ਕੀਤੀ ਗਈ, ਜਿਹਦੇ ਕਰਕੇ ਸ਼ੱਕ ਖੜਾ ਹੁੰਦਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਪੱਖਪਾਤ ਹੋਇਆ ਔਰ ਇਹਦੇ ਰੋਸ ਵਜੋਂ protest ਵੀ ਸ਼ੁਰੂ ਹੋ ਗਏ। ਅੱਜ 17 ਸੈਕਟਰ ਦੇ ਵਿੱਚ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਦਫ਼ਤਰ ਹੈ, ਉਹਦੇ ਬਾਹਰ aam aadmi ਪਾਰਟੀ ਵੱਲੋਂ ਵੀ, ਯੂਥ congress ਵੱਲੋਂ ਵੀ ਲਗਾਤਾਰ protest ਕੀਤਾ ਗਿਆ ਔਰ ਨਾਅਰੇਬਾਜ਼ੀ ਕੀਤੀ ਗਈ। ਪੈਰਾਮਿਲਟਰੀ ਫੋਰਸਸ ਉੱਥੇ ਤੈਨਾਤ ਸੀ, ਪੁਲਿਸ ਨੇ ਸਖਤ ਸੁਰੱਖਿਆ ਵਿਵਸਥਾ ਉੱਥੇ ਕੱਲ੍ਹ ਬਣਾਈ, ਕੱਲ੍ਹ protest ਕੀਤਾ ਗਿਆ। ਪਵਨ ਬਾਂਸਲ ਔਰ ਐਸਐਸ ਆਹਲੂਵਾਲੀਆ ਜਿਹੜੇ aam aadmi ਪਾਰਟੀ ਦੇ ਪ੍ਰਭਾਰੀ ਨੇ, ਇਹਨਾਂ ਸਾਰਿਆਂ ਨੇ ਵਿਰੋਧ ਕੀਤਾ ਔਰ ਪੁਲਿਸ ਨੂੰ ਕੰਪਲੇਂਟ ਵੀ ਦਿੱਤੀ ਗਈ ਹੈ। ਥਾਣੇ ਦੇ ਵਿੱਚ ਜਿਹੜੇ ਪ੍ਰੀਜ਼ਾਈਡਿੰਗ ਅਫਸਰ ਸੀ, ਜਿਹੜਾ ਚੋਣ ਅਧਿਕਾਰੀ ਸੀ, ਉਹਦੇ ਖਿਲਾਫ ਸ਼ਿਕਾਇਤ ਦੇ ਕੇ ਇਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਇੱਕ ਵਾਰੀ ਇਹਨਾਂ ਸਾਰੇ ਲੀਡਰਾਂ ਦੀ ਗੱਲ ਸੁਣੀਏ।
ਸਰ, ਅਸੀਂ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਹਾਂ। एसएचओ साहब को एक ही बात कह के आए हैं कि अनिल मसीह के अगेंस्ट सख्त कार्रवाई करी जाए। अब एसएसपी के पास जा रहे हैं, वहां पे भी यही सबमिशन करेंगे और अगर इन्होंने अपना जो सा नकली मेयर बनाया, इसको नहीं उतारेंगे तो रोज धरने होया करेंगे चंडीगढ़।
ਅਸੀਂ ਆਪਣੇ ਵੱਲੋਂ ਕੰਪਲੇਂਟ ਦਿੱਤੀ ਹੈ ਕਿ ਕੱਲ੍ਹ ਜੋ ਕੁਝ ਹੋਇਆ ਹੈ, ਉਹ ਪ੍ਰੀਜ਼ਾਈਡਿੰਗ ਆਫੀਸਰ ਨੇ ਬਿਲਕੁਲ ਬਹੁਤ ਵੱਡਾ ਆਫੈਂਸ ਇੱਕ ਉਹਨੇ ਕਮਿਟ ਕੀਤਾ ਹੈ। ਉਹਨਾਂ ਦਾ ਅਪਰਾਧ ਬਹੁਤ ਵੱਡਾ ਹੈ, ਜਿਹੜੇ ਦੇ ਬਾਰੇ ਸਾਰੀ ਤੁਸੀਂ ਆਪਣੇ ਹਿਸਾਬ ਨਾਲ ਇਸ ਤੇ ਤਫਤੀਸ਼ ਕਰਕੇ ਕਾਰਵਾਈ ਇਸ ਤੇ ਕਰੋ। ਉਹ ਕਾਰਵਾਈ ਇਹ ਹੋਏਗੀ ਕਿ FIR register ਹੋਵੇ ਅਤੇ ਬਾਅਦ ਦੇ ਵਿੱਚ ਉਹਨਾਂ ਤੇ ਕਚਹਿਰੀ ਵਿੱਚ ਕੇਸ ਚੱਲੇ, ਤੇ ਜਿਹੜਾ ਸਾਨੂੰ ਪੂਰਾ ਯਕੀਨ ਹੈ, ਅਗਰ ਠੀਕ ਢੰਗ ਨਾਲ ਹੋਇਆ ਤਾਂ ਉਹ ਉਹਨਾਂ ਨੂੰ ਸਜ਼ਾ ਹੋਏਗੀ ਹੋਏਗੀ ਇਹਦੇ ਵਿੱਚ, ਕਿਉਂਕਿ ਉਹਨਾਂ ਨੇ ਰਿਕਾਰਡ ਟੈਂਪਰ ਕੀਤੇ ਨੇ।
ਓਨਲੀ ਪ੍ਰੀਜ਼ਾਈਡਿੰਗ ਆਫੀਸਰ ਦੇ ਬਾਰੇ ਦਿੱਤੀ ਹੈ?
ਪ੍ਰੀਜ਼ਾਈਡਿੰਗ ਆਫੀਸਰ ਦਾ ਹਾਲੇ ਕਿਹਾ ਹੈ, ਬਾਅਦ ਦੇ ਵਿੱਚ ਹੋਰ ਦੇਖਾਂਗੇ। ਇਹ ਪ੍ਰੀਜ਼ਾਈਡਿੰਗ ਆਫੀਸਰ ਤਾਂ ਕੱਲ੍ਹ ਸਰੇਆਮ ਖੁੱਲ੍ਹ ਕੇ ਤਾਂ ਸਾਹਮਣੇ ਪ੍ਰੈਜ਼ਾਈਡਿੰਗ ਆਫੀਸਰ ਸਨ ਨਾ, ਜਿਨ੍ਹਾਂ ਨੇ ਸਾਰਾ ਕੁਝ ਕੀਤਾ ਹੈ।
ਲੱਗਦਾ ਹੈ ਜਿਸ ਤਰ੍ਹਾਂ ਪ੍ਰਸ਼ਾਸਨ ਦਬਾਅ ਦੇ ਵਿੱਚ ਇਹ ਕਾਰਵਾਈ ਹੋਏਗੀ?
ਇਹ ਤਾਂ ਦੇਖੋ, ਮੈਥੋਂ ਇਹ ਪ੍ਰੀਜ਼ੰਪਸ਼ਨ ਮੈਂ ਕਹਾਂ ਵੀ ਨਹੀਂ ਹੋਏਗੀ, ਉਹ ਨਹੀਂ ਕਰਨਗੇ, ਇਸ ਤੋਂ ਪਹਿਲਾਂ ਹੀ ਮੈਂ ਕਹਾਂ ਵਾਜਬ ਨਹੀਂ ਹੋਏਗਾ। ਪਰ ਜੇ ਉਹ ਇਹਨਾਂ ਨੇ ਇੰਨਾ ਕੁਝ ਕਰ ਸਕਦੇ ਨੇ, ਉੱਪਰੋਂ ਉੱਪਰੋਂ ਹਦਾਇਤਾਂ ਦੇ ਕੇ ਐਡੀ ਵੱਡੀ ਇੱਕ ਚੋਰੀ, ਇੱਕ ਡਾਕਾ ਮਾਰ ਸਕਦੇ ਨੇ ਆਏ, ਤਾਂ ਉਹ ਇਹਨਾਂ ਨੂੰ ਕਿਉਂ ਨਹੀਂ ਹਦਾਇਤਾਂ ਹੋਣਗੀਆਂ ਕਿ ਤੁਸੀਂ ਕੁਝ ਨਹੀਂ ਕਰਨਾ? ਉਹਨੂੰ ਤਾਂ ਉਲਟੀਆਂ ਪ੍ਰਮੋਸ਼ਨਾਂ ਮਿਲਣਗੀਆਂ ਜਿਹਨੇ ਉਹਨਾਂ ਨਾਲ ਉਹਨਾਂ ਦਾ ਹੁਕਮ ਨਿਭਾਇਆ ਮਾਸਟਰ ਦਾ ਆਪਣਿਆਂ ਦਾ, ਸ਼੍ਰੀ ਅਨਿਲ ਮਸੀਹ ਨੇ, ਉਹਨਾਂ ਤੇ ਉਹ ਕੇਸ ਕਿੱਥੋਂ ਚੱਲਣ ਦੇ ਦੇਣਗੇ? ਪਰ ਅਸੀਂ ਆਪਣੇ ਵੱਲੋਂ ਦਾਇਰ ਕੀਤਾ ਹੈ।
ਮਸੀਹ ਨੂੰ ਪ੍ਰੈਜ਼ਾਈਡਿੰਗ ਅਫਸਰ ਲਾਣਾ ਹੀ ਗਲਤ ਸੀਗਾ।
ਉਹ ਹੁਣ ਸਾਡਾ ਕਹਿਣਾ, ਉਹ ਤਾਂ ਹੁਣ ਕਹਿ ਸਕਦੇ ਹਾਂ ਅਸੀਂ ਵੀ ਗਲਤ ਸੀ। ਗਲਤ ਤਾਂ ਪਹਿਲੇ ਦਿਨ 18 ਤਰੀਕ ਨੂੰ ਵੀ ਪਤਾ ਲੱਗ ਗਿਆ ਸੀ, ਪਰ ਫਿਰ ਮੁੜ ਕੇ ਲਾਇਆ, ਕਿਉਂਕਿ ਉਹਨਾਂ ਨੂੰ ਹਦਾਇਤਾਂ ਸਨ, ਇਹ ਸਮਝਦੇ ਸਨ ਸਾਰਿਆਂ ਨਾਲੋਂ ਜ਼ਿਆਦਾ ਪਲਾਇਬਲ ਹੈ, ਇਹਨੂੰ ਮਰੋੜਿਆ ਜਾ ਸਕਦਾ, ਜਿਵੇਂ ਵੀ ਮੋਮ ਨੂੰ ਮਰੋੜ ਦਿੰਨੇ ਆ, ਇਹ ਮੋਮ ਵਾਂਗ ਇਹਨੂੰ ਮਰੋੜਿਆ ਜਾ ਸਕਦਾ ਹੈ, ਉਹਦੀ ਹੈਸੀਅਤ ਨਹੀਂ ਹੈ ਇਹ, ਉਹਨਾਂ ਨੇ ਸੋਚਿਆ ਹੀ ਹੋਏਗਾ ਨਾ, ਤਾਂ ਹੀ ਉਹਨਾਂ ਨੇ ਇਹ ਕੀਤਾ।
ਪਰ ਵੀਡੀਓ 'ਚ ਸਾਫ਼ ਦਿਖ ਰਿਹਾ, ਪਰ ਉਹ ਮੁੱਕਰ ਰਹੇ ਨੇ ਸਰ।
ਬਸ ਹੁਣ ਉਹੀ ਤਾਂ ਮੈਂ ਕਹਿ ਰਿਹਾ ਨਾ, ਤਾਂ ਹੀ ਤਾਂ ਉਲਝਣਗੇ, ਫਸਣਗੇ। ਹੋਰ ਹੋਰ ਝੂਠ ਤੇ ਹੋਰ ਵੱਡਾ ਝੂਠ। ਇੱਕ ਉਹਨਾਂ ਨੇ ਆਫੈਂਸ ਕੀਤਾ, ਉਸ ਤੇ ਹੋਰ ਉਹਨੂੰ ਕੰਪਾਊਂਡ ਕਰ ਰਹੇ ਨੇ, ਹੋਰ ਵੱਡਾ ਆਫੈਂਸ ਕਰ ਰਹੇ ਨੇ।
ਹਰਜੋਤ ਜੀ, ਇਹਦੇ ਨਾਲ ਨਾਲ ਜਿਹੜੀ ਦੂਸਰੀ ਵੱਡੀ ਖਬਰ ਹੈ ਜਿਹਦੇ ਤੇ ਗੱਲ ਕਰਨੀ ਬਣਦੀ ਹੈ, ਉਹ ਹੈ ਅਰਵਿੰਦ kejariwal ਨੂੰ ਪੰਜਵਾਂ ਸੰਮਣ। ਅਰਵਿੰਦ kejariwal ਨੂੰ ਇੱਕ ਵਾਰੀ ਫੇਰ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ, ਈਡੀ ਵੱਲੋਂ ਸੰਮਣ ਭੇਜਿਆ ਗਿਆ। ਇਸ ਤੋਂ ਪਹਿਲਾਂ ਉਹਨਾਂ ਨੂੰ ਚਾਰ ਵਾਰ ਸੰਮਣ ਭੇਜੇ ਗਏ ਸੀ ਔਰ ਇਸ ਵਾਰ ਉਹਨਾਂ ਨੂੰ ਪੰਜਵੀਂ ਵਾਰ ਸੰਮਣ ਭੇਜਿਆ ਗਿਆ। ਜੇ ਉਹਨਾਂ ਨੂੰ ਭੇਜੇ ਗਏ ਪਿਛਲੇ ਸੰਮਣਾਂ ਦੀ ਗੱਲ ਕਰੀਏ ਤੇ ਹੁਣ ਤੱਕ ਚਾਰ ਵਾਰ ਉਹਨਾਂ ਨੂੰ ਸੰਮਣ ਭੇਜੇ ਗਏ। ਸਭ ਤੋਂ ਪਹਿਲੀ ਵਾਰ ਉਹਨਾਂ ਨੂੰ 2 ਨਵੰਬਰ ਨੂੰ ਸੰਮਣ ਭੇਜਿਆ ਗਿਆ। 2 ਨਵੰਬਰ ਤੋਂ ਬਾਅਦ ਉਹਨਾਂ ਨੂੰ 22 ਦਸੰਬਰ ਨੂੰ ਸੰਮਣ ਭੇਜਿਆ ਗਿਆ ਸੀ ਈਡੀ ਵੱਲੋਂ, ਪਰ ਉਹ ਪੇਸ਼ ਨਹੀਂ ਹੋਏ। ਜਦੋਂ ਸਭ ਤੋਂ ਪਹਿਲੀ ਵਾਰ ਉਹਨਾਂ ਨੂੰ 2 ਨਵੰਬਰ ਨੂੰ ਸੰਮਣ ਭੇਜਿਆ ਗਿਆ ਤੇ ਅਰਵਿੰਦ kejariwal ਨੇ ਚਿੱਠੀ ਲਿਖੀ। ਉਹਨਾਂ ਨੇ ਕਿਹਾ ਕਿ ਦੱਸਿਆ ਜਾਵੇ ਕਿ ਮੈਨੂੰ ਬਤੌਰ ਮੁੱਖ ਮੰਤਰੀ ਸੰਮਣ ਭੇਜਿਆ ਗਿਆ, ਮੈਨੂੰ ਬਤੌਰ ਗਵਾਹ ਸੰਮਣ ਭੇਜਿਆ ਗਿਆ ਜਾਂ ਮੈਨੂੰ ਬਤੌਰ ਮੁਲਜ਼ਮ ਸੰਮਣ ਭੇਜਿਆ ਗਿਆ। ਲੇਕਿਨ ਈਡੀ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। 22 ਦਸੰਬਰ ਨੂੰ ਦੁਬਾਰਾ ਸੰਮਣ ਆਇਆ। ਉਸ ਤੋਂ ਬਾਅਦ 3 ਜਨਵਰੀ ਨੂੰ ਉਹਨਾਂ ਨੂੰ ਸੰਮਣ ਭੇਜਿਆ ਗਿਆ ਔਰ ਹੁਣ ਉਹਨਾਂ ਨੂੰ 18 ਜਨਵਰੀ ਨੂੰ ਸੰਮਣ ਭੇਜਿਆ ਗਿਆ ਸੀ ਤੇ ਹੁਣ 2 ਫਰਵਰੀ ਲਈ ਉਹਨਾਂ ਨੂੰ ਸੰਮਣ ਭੇਜਿਆ ਗਿਆ। ਅਰਵਿੰਦ kejariwal ਹਰ ਵਾਰ ਕਹਿੰਦੇ ਨੇ ਕਿ ਮੇਰਾ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਤੇ ਮੈਨੂੰ ਉੱਥੋਂ ਜਾਣ ਤੋਂ ਰੋਕਣ ਲਈ bjp ਦੇ ਇਸ਼ਾਰੇ ਤੇ ਈਡੀ ਵੱਲੋਂ ਸੰਮਣ ਭੇਜੇ ਜਾਂਦੇ ਨੇ। ਔਰ ਇਹ ਵੀ ਇੱਥੇ ਅਸੀਂ ਧਿਆਨ 'ਚ ਰੱਖੀਏ ਕਿ 2 ਫਰਵਰੀ ਨੂੰ aam aadmi ਪਾਰਟੀ ਨੇ delhi ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੁੱਖ ਦਫ਼ਤਰ ਘੇਰਨ ਦਾ ਪ੍ਰੋਗਰਾਮ ਬਣਾਇਆ। aam aadmi ਪਾਰਟੀ ਦਾ ਕਹਿਣਾ ਹੈ ਕਿ ਚੰਡੀਗੜ੍ਹ ਮੇਅਰ ਦੀ ਚੋਣ ਜਿਹੜੀ ਪੱਖਪਾਤ ਦੇ ਤਰੀਕੇ ਨਾਲ ਕੀਤੀ ਗਈ ਹੈ, ਉਹਦੇ ਰੋਸ ਵਜੋਂ aam aadmi ਪਾਰਟੀ ਦਫ਼ਤਰ ਘੇਰੇਗੀ delhi ਦੇ ਵਿੱਚ ਭਾਜਪਾ ਦਾ ਹੈੱਡਕੁਆਟਰ, ਮੁੱਖ ਦਫ਼ਤਰ ਭਾਜਪਾ ਦਾ ਘੇਰਿਆ ਜਾਣਾ ਹੈ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਅਰਵਿੰਦ kejariwal ਨੂੰ ਪੰਜਵੀਂ ਵਾਰੀ ਸੰਮਣ ਕੀਤਾ ਗਿਆ। ਕੀ ਅਰਵਿੰਦ kejariwal ਜੀ ਈਡੀ ਅੱਗੇ ਪੇਸ਼ ਹੋਣਗੇ ਜਾਂ ਨਹੀਂ ਹੋਣਗੇ? ਉਂਝ ਈਡੀ ਕੀ ਕਰ ਸਕਦੀ ਹੈ? ਈਡੀ 2 ਫਰਵਰੀ ਨੂੰ ਗ੍ਰਿਫਤਾਰ ਕਰ ਸਕਦੀ ਹੈ ਅਰਵਿੰਦ kejariwal ਉਹਨਾਂ ਨੂੰ।
ਇਹ ਵੀ ਹੋ ਸਕਦਾ ਹੈ ਕਿ ਈਡੀ ਉਹਨਾਂ ਨੂੰ ਗ੍ਰਿਫਤਾਰ ਨਾ ਕਰੇ। ਅਗਰ ਅਰਵਿੰਦ kejariwal ਨਹੀਂ ਜਾਂਦੇ, ਈਡੀ ਆਉਣ ਵਾਲੇ ਸਮੇਂ 'ਚ ਜਾਂ ਤਾਂ ਹੋਰ ਸੰਮਨ ਭੇਜ ਸਕਦੀ ਹੈ ਜਾਂ ਈਡੀ ਅਦਾਲਤ ਤੋਂ ਗ੍ਰਿਫਤਾਰੀ ਵਾਰੰਟ ਲੈ ਸਕਦੀ ਹੈ ਔਰ ਉਸ ਤੋਂ ਬਾਅਦ ਅਰਵਿੰਦ kejariwal ਨੂੰ ਗ੍ਰਿਫਤਾਰ ਕਰਨ ਬਾਰੇ ਸੋਚ ਸਕਦੀ ਹੈ। ਇਹ ਕੋਈ ਵੀ ਕਾਰਵਾਈ ਹੈ ਜਿਹੜੀ, ਇਹ ਈਡੀ ਦੀ ਵੀ ਹੋ ਸਕਦੀ ਹੈ। ਪਰ ਜਿਸ ਦਿਨ ਦਿੱਲੀ ਦੇ ਹੈੱਡਕੁਆਟਰ, bjp ਦੇ ਹੈੱਡਕੁਆਟਰ ਦੇ ਬਾਹਰ 2 ਫਰਵਰੀ ਨੂੰ ਅਰਵਿੰਦ kejariwal ਧਰਨਾ ਮਾਰਨਗੇ, ਪੰਜਾਬ ਦੇ ਮੁੱਖ ਮੰਤਰੀ ਅਰਵਿੰਦ kejariwal ਉੱਥੇ ਮੌਜੂਦ ਰਹਿਣਗੇ। ਅਰਵਿੰਦ kejariwal ਵੀ ਉਹਨਾਂ ਦੇ ਨਾਲ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਮੌਜੂਦ ਰਹਿਣਗੇ। ਅਜਿਹੇ ਵਿੱਚ ਇਹ ਗੱਲ ਬੜੀ ਦਿਲਚਸਪ ਰਹੇਗੀ ਕਿ ਉਸ ਦਿਨ ਦਿੱਲੀ ਦੇ ਵਿੱਚ aam aadmi ਪਾਰਟੀ ਦਾ bjp ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਕਿੰਨਾ ਤਕੜਾ ਰਹਿੰਦਾ ਹੈ, ਕਿ ਪੰਜਾਬ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਆਦਮੀ ਆਗੂ ਲੀਡਰ, ਕਿ ਚੰਡੀਗੜ੍ਹ ਤੋਂ ਵੀ ਸਾਰੇ ਕੌਂਸਲਰ ਉਚੇਚੇ ਤੌਰ ਤੇ ਦਿੱਲੀ ਪਹੁੰਚਣਗੇ। ਇਹ ਵੇਖਣਾ ਬੜਾ ਦਿਲਚਸਪ ਰਹੇਗਾ। ਉਂਝ ਚੰਡੀਗੜ੍ਹ ਦੇ ਮੇਅਰ ਦਾ ਮਸਲਾ ਇਸ ਵਕਤ ਕੌਮੀ ਮੁੱਦਾ ਬਣ ਗਿਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਚੋਣ ਹੋਈ ਹੈ, ਪੂਰੇ ਮੁਲਕ ਦੇ ਵਿੱਚ ਟੈਲੀਵਿਜ਼ਨ ਤੇ ਇਹ ਮਾਮਲਾ ਸੁਰਖੀਆਂ ਬਣਿਆ ਹੋਇਆ ਹੈ ਔਰ ਹਰ ਕਿਸੇ ਨੂੰ ਇਹਦੇ ਤੇ ਪੱਖਪਾਤ ਨਜ਼ਰ ਆ ਰਿਹਾ ਹੈ, ਕਿਉਂਕਿ ਹਜੇ ਤੱਕ ਵੀ ਸਪਸ਼ਟ ਤੌਰ ਤੇ ਚੰਡੀਗੜ੍ਹ ਦੇ ਪ੍ਰਸ਼ਾਸਨ ਵੱਲੋਂ ਜਾਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਨਹੀਂ ਤੱਥ ਦੱਸੇ ਗਏ ਕਿ ਜਿਹੜੇ ਇਲਜ਼ਾਮ ਵਿਰੋਧੀ ਲਾ ਰਹੇ ਨੇ ਉਹ ਗਲਤ ਨੇ। ਸੋ ਐਡਮਿਨਿਸਟ੍ਰੇਸ਼ਨ ਔਰ ਕਾਰਪੋਰੇਸ਼ਨ ਵੱਲੋਂ ਵਿਰੋਧੀਆਂ ਦੇ ਇਲਜ਼ਾਮ ਨੇ ਜਿਹੜੇ ਉਹ ਗਲਤ ਸਾਬਤ ਨਹੀਂ ਕੀਤੇ ਗਏ ਔਰ ਵਿਰੋਧੀ ਧਿਰਾਂ ਇਲਜ਼ਾਮ ਲਾ ਰਹੀਆਂ ਨੇ ਕਿ ਸਾਡੇ ਸਾਹਮਣੇ ਵੋਟਾਂ ਨਹੀਂ ਗਿਣੀਆਂ ਗਈਆਂ, ਕਾਊਂਟਿੰਗ ਏਜੰਟਸ ਦੇ ਸਾਹਮਣੇ ਵੋਟਾਂ ਨਹੀਂ ਗਿਣੀਆਂ ਗਈਆਂ, ਵੋਟਾਂ ਦੀਆਂ ਪਰਚੀਆਂ ਨਾਲ ਛੇੜਛਾੜ ਕੀਤੀ ਗਈ ਹੈ ਔਰ ਪੱਖਪਾਤ ਕੀਤਾ ਚੋਣ ਅਧਿਕਾਰੀ ਨੇ ਔਰ ਥਾਣਿਆਂ ਤੱਕ ਇਹ ਗੱਲ ਹੈ ਜਿਹੜੀ ਇਹ ਪਹੁੰਚੀ ਹੈ। ਉਧਰ ਭਗਵੰਤ ਮਾਨ ਉਹਨਾਂ ਨੇ ਕੱਲ ਇੱਕ ਪੋਸਟ ਜਾਰੀ ਕਰਕੇ ਦੱਸਿਆ ਕਿ ਗ੍ਰੀਨ ਸਕੂਲਜ਼ ਪ੍ਰੋਗਰਾਮ ਦੇ ਤਹਿਤ ਸੰਗਰੂਰ ਨੂੰ ਪੂਰੇ ਮੁਲਕ ਦੇ ਵਿੱਚ ਪਹਿਲਾ ਜ਼ਿਲ੍ਹਾ ਐਲਾਨਿਆ ਗਿਆ। ਸੋ ਗ੍ਰੀਨ ਸਕੂਲਜ਼ ਪ੍ਰੋਗਰਾਮ ਦੇ ਤਹਿਤ ਸੰਗਰੂਰ ਜ਼ਿਲ੍ਹਾ ਪੂਰੇ ਮੁਲਕ ਦੇ ਵਿੱਚ ਨੰਬਰ 1 ਤੇ ਆਇਆ ਹੈ। ਇਹ ਭਗਵੰਤ ਮਾਨ ਨੇ ਕੱਲ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਤੇ aam aadmi ਪਾਰਟੀ ਦੇ ਲੀਡਰਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਦੌੜੀ ਔਰ ਇਸ ਤੋਂ ਬਾਅਦ ਭਗਵੰਤ ਮਾਨ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਮੁੱਖ ਮੰਤਰੀ ਨੇ ਇਸ ਪ੍ਰੈਸ ਕਾਨਫਰੰਸ ਦੇ ਨਾਲ 2024 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਨਵਾਂ ਏਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। 2024 ਦੇ ਵਿੱਚ ਪਹਿਲਾਂ ਹੀ 13-0 ਦਾ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਕਰ ਚੁੱਕੇ ਨੇ ਕਿ ਅਸੀਂ 13-0 ਦੇ ਨਾਲ ਆਉਂਦੀਆਂ ਚੋਣਾਂ ਜਿੱਤਾਂਗੇ ਔਰ ਜਿਹੜੀ ਕੱਲ ਦੀ ਪ੍ਰੈਸ ਕਾਨਫਰੰਸ ਸੀ ਮੁੱਖ ਮੰਤਰੀ ਦੀ, ਉਹ ਵੀ ਇਸੇ ਦਿਸ਼ਾ ਦੇ ਵਿੱਚ ਸੀ ਕਿ ਅਸੀਂ 13-0 ਕਿਉਂ ਜਿੱਤਾਂਗੇ। 664 ਤੋਂ ਜ਼ਿਆਦਾ ਇਸ ਵਕਤ ਪੰਜਾਬ 'ਚ ਮੁਹੱਲਾ ਕਲੀਨਿਕ ਚੱਲ ਰਹੇ ਨੇ। ਕੱਲ ਭਗਵੰਤ ਮਾਨ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ 150 ਮੁਹੱਲਾ ਕਲੀਨਿਕ ਆਉਂਦੇ ਸਮਿਆਂ ਦੇ ਵਿੱਚ ਹੋਰ ਤਿਆਰ ਕਰ ਰਹੇ ਹਾਂ। ਸੋ ਇਹਦਾ ਮਤਲਬ ਹੈ ਕਿ 664 ਦੇ ਵਿੱਚ ਅਗਰ ਅਸੀਂ 150 ਜੋੜੀਏ ਤੇ 800 ਤੋਂ ਜ਼ਿਆਦਾ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਹੋ ਜਾਣਗੇ ਔਰ ਅਗਰ 2024 ਦੀਆਂ ਚੋਣਾਂ ਤੋਂ ਪਹਿਲਾਂ ਮੁਹੱਲਾ ਕਲੀਨਿਕਾਂ ਦਾ ਅੰਕੜਾ 800 ਤੇ ਪਹੁੰਚਦਾ ਹੈ, ਇਹਦੇ ਨਾਲ aam aadmi ਪਾਰਟੀ ਸਿਆਸੀ ਤੌਰ ਤੇ ਮਜ਼ਬੂਤ ਹੋਏਗੀ। ਹੁਣ ਤੱਕ ਇਹਨਾਂ ਮੁਹੱਲਾ ਕਲੀਨਿਕਾਂ ਤੋਂ 98-99 ਲੱਖ ਲੋਕ ਇਲਾਜ ਕਰਾ ਚੁੱਕੇ ਨੇ, ਸੇਵਾਵਾਂ ਲੈ ਚੁੱਕੇ ਨੇ। ਸੋ aam aadmi ਪਾਰਟੀ ਦਾ ਏਜੰਡਾ ਬੜਾ ਸਾਫ਼ ਹੈ ਕਿ ਅਸੀਂ ਡਿਵੈਲਪਮੈਂਟ ਤੇ, ਅਸੀਂ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟਾਂ ਮੰਗਣੀਆਂ ਨੇ। ਅਸੀਂ ਸ਼ੁਰੂਆਤ ਕਰਤੀ ਹੈ ਕੰਮ ਦੀ, ਹੌਲੀ ਹੌਲੀ ਅਸੀਂ ਕੰਮ ਨੇਪਰੇ ਚਾੜਾਂਗੇ। ਹੁਣ ਜਿਹੜਾ ਜ਼ੀਰੋ ਬਿੱਲ ਹੈ, 90% ਲੋਕਾਂ ਨੂੰ ਜ਼ੀਰੋ ਬਿੱਲ, ਉਹਦੀ ਫੇਰ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ ਕਿ ਸੂਬੇ 'ਚ 90% ਲੋਕਾਂ ਨੂੰ ਜ਼ੀਰੋ ਬਿੱਲ ਦੀ ਸਹੂਲਤ ਹੈ ਜਿਹੜੀ ਉਹ ਉਪਲਬਧ ਹੈ ਔਰ ਕੋਈ ਸ਼ੱਕ ਨਹੀਂ ਇਹ ਵੀ ਇੱਕ ਉਹ ਵੱਡੀ ਗਰੰਟੀ ਹੈ। ਮੁਫਤ ਬਿਜਲੀ ਦੀ ਯੋਜਨਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਮ ਲੋਕ ਨੇ ਉਹਨਾਂ ਲਈ ਵੱਡੀ ਰਾਹਤ ਹੈ ਔਰ ਇਹਦੇ ਨਾਲ ਨਿਸ਼ਚਿਤ ਤੌਰ ਤੇ aam aadmi ਪਾਰਟੀ ਨੂੰ ਬਹੁਤ ਵੱਡਾ ਫਾਇਦਾ ਹੋਏਗਾ, ਖਾਸ ਤੌਰ ਤੇ ਗਰੀਬ ਤਬਕੇ ਦਾ, ਖਾਸ ਤੌਰ ਤੇ ਕਮਜ਼ੋਰ ਤਬਕੇ ਦਾ, ਜ਼ਰੂਰਤਮੰਦ ਤਬਕੇ ਦਾ, ਕਿਉਂਕਿ ਉਹਨਾਂ ਸਾਰਿਆਂ ਨੂੰ ਬਿਜਲੀ ਦੇ ਬਿੱਲਾਂ ਤੋਂ ਰਾਹਤ ਹੈ ਔਰ ਉਹ ਸਰਕਾਰ ਦੀ ਇਸ ਗਰੰਟੀ ਤੋਂ ਕਾਫੀ ਜ਼ਿਆਦਾ ਸੰਤੁਸ਼ਟ ਹੋਣਗੇ ਜਿਨ੍ਹਾਂ ਨੂੰ ਬਿਜਲੀ ਦੇ ਬਿੱਲ ਨਹੀਂ ਆ ਰਹੇ। ਸੋ ਇਸ ਯੋਜਨਾ ਤੇ ਭਗਵੰਤ ਮਾਨ ਉਹਨਾਂ ਦਾ ਬਹੁਤ ਵੱਡਾ ਫੋਕਸ ਹੈ। ਇਹਦੇ ਨਾਲ ਨਾਲ ਜਿਹੜੀ ਕੱਲ੍ਹ ਗੱਲ ਕੀਤੀ ਭਗਵੰਤ ਮਾਨ ਉਹਨਾਂ ਨੇ, ਉਹਨਾਂ ਨੇ ਸਾਰੇ ਡਿਪਟੀ ਕਮਿਸ਼ਨਰ ਸੱਦੇ ਹੋਏ ਸੀ, ਉਹਨਾਂ ਨਾਲ meeting ਕੀਤੀ ਔਰ ਡਿਪਟੀ ਕਮਿਸ਼ਨਰਾਂ ਨੂੰ ਸਪਸ਼ਟ ਤੌਰ ਤੇ ਕਿਹਾ ਕਿ ਜਿੰਨੀਆਂ ਸਰਕਾਰੀ ਯੋਜਨਾਵਾਂ ਨੇ ਜਿਨ੍ਹਾਂ ਨਾਲ ਲੋਕਾਂ ਨੂੰ ਫਾਇਦੇ ਮਿਲ ਰਹੇ ਨੇ, ਉਹ ਸਾਰੀਆਂ ਯੋਜਨਾਵਾਂ ਨੂੰ ਸਮੇਂ ਸਿਰ ਮੁਕੰਮਲ ਕਰੋ ਔਰ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਵੀ ਸਰਕਾਰੀ ਯੋਜਨਾਵਾਂ ਦੇ ਤਹਿਤ ਪੈਸਾ ਆਇਆ ਕੇਂਦਰ ਸਰਕਾਰ ਤੋਂ, ਉਹ ਸਾਰੇ ਪੈਸੇ ਦੀ ਸਹੀ ਵਰਤੋਂ ਕਰਕੇ ਉਸ ਪੈਸੇ ਨੂੰ ਅਸੀਂ ਵਰਤੀਏ ਤਾਂ ਕਿ ਗੈਰ ਵਰਤੋਂ ਕੀਤਾ ਗਿਆ ਪੈਸਾ ਵਾਪਸ ਨਾ ਮੁੜੇ। ਸੋ ਜਿਹੜਾ ਕੇਂਦਰ ਸਰਕਾਰ ਤੋਂ ਪੈਸਾ ਆਉਂਦਾ ਉਹ 'ਚ ਸੂਬੇ ਸਰਕਾਰ ਦਾ ਵੀ ਹਿੱਸਾ ਹੁੰਦਾ। ਇਸ ਕਰਕੇ ਇਸ ਸਾਰੇ ਪੈਸੇ ਨੂੰ ਚੰਗੇ ਤਰੀਕੇ ਨਾਲ ਵਰਤਣ ਦੀ ਹਦਾਇਤ ਹੈ ਜਿਹੜੀ ਉਹ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਕੀਤੀ ਹੈ। ਔਰ ਇਹਦੇ ਨਾਲ ਨਾਲ ਉਹਨਾਂ ਨੇ ਇੱਕ ਵੱਡੀ ਗੱਲ ਵੀ ਕਹੀ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੰਗਰੂਰ ਦੇ ਵਿੱਚ ਪਹਿਲ ਨਾਂ ਦੀ ਇੱਕ ਸੰਸਥਾ ਇੱਕ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕੰਮ ਕਰ ਰਹੀ ਹੈ, ਜਿਹਦੇ ਵਿੱਚ ਪਿੰਡਾਂ ਦੀਆਂ ਔਰਤਾਂ ਸਾਡੇ ਸਕੂਲੀ ਵਿਦਿਆਰਥੀਆਂ ਦੀਆਂ ਵਰਦੀਆਂ ਸਿਉਂ ਰਹੀਆਂ ਨੇ। ਪਿਛਲੀਆਂ ਸਰਕਾਰਾਂ ਵੇਲੇ ਸਕੂਲੀ ਵਿਦਿਆਰਥੀਆਂ ਦੀਆਂ ਵਰਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਤੋਂ ਸਵਾਈਆਂ ਜਾਂਦੀਆਂ ਸੀ। ਹੁਣ ਪਹਿਲ ਨਾਂ ਦੀ ਸੰਸਥਾ ਬਣਾ ਕੇ ਇੱਕ ਪਾਇਲਟ ਪ੍ਰੋਜੈਕਟ ਚਲਾਇਆ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਔਰ ਸਕੂਲਾਂ ਦੇ ਯੂਨੀਫਾਰਮ ਪਿੰਡਾਂ ਦੀਆਂ ਮਹਿਲਾਵਾਂ ਨੇ ਸੀ ਕੇ ਦਿੱਤੀਆਂ, ਜਿਹੜੀਆਂ ਕਾਫੀ ਪਸੰਦ ਕੀਤੀਆਂ ਗਈਆਂ ਔਰ ਕਾਫੀ ਚੰਗੇ ਤਰੀਕੇ ਨਾਲ ਉਹਨਾਂ ਦਾ ਨਿਰਮਾਣ ਹੋਇਆ, ਉਹ ਬਣਾਈਆਂ ਗਈਆਂ। ਹੁਣ ਇਹ ਵੀ ਭਗਵੰਤ ਮਾਨ ਨੇ ਦੱਸਿਆ ਕਿ ਹੁਣ 25 ਪ੍ਰਾਈਵੇਟ ਸਕੂਲਾਂ ਨੇ ਵੀ ਆਪਣੇ ਬੱਚਿਆਂ ਦੀਆਂ ਵਰਦੀਆਂ ਦੇ ਆਰਡਰ ਪਹਿਲ ਦੇ ਨਾਲ ਜੁੜੀਆਂ ਮਹਿਲਾਵਾਂ ਨੂੰ ਦੇ ਦਿੱਤਾ ਹੈ ਔਰ ਲਗਭਗ ਪਹਿਲ ਯੋਜਨਾ ਨਾਲ ਜੁੜੀਆਂ ਮਹਿਲਾਵਾਂ ਨੇ ਇੱਕ ਸਾਲ ਦੇ ਵਿੱਚ 1.5 ਲੱਖ ਰੁਪਏ ਦੀ ਆਮਦਨ ਕੀਤੀ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਜਿਹੜਾ ਮਾਮਲਾ ਹੈ। ਔਰ ਉਹਨਾਂ ਨੇ ਕਿਹਾ ਕਿ ਅਸੀਂ ਸੰਗਰੂਰ ਦੇ ਵਿੱਚ ਜਿਹੜੀ ਇਹ ਪਹਿਲ ਯੋਜਨਾ ਹੈ, ਇਹਨੂੰ ਰੋਲ ਮਾਡਲ ਮੰਨ ਕੇ ਪੂਰੇ ਪੰਜਾਬ ਦੇ ਵਿੱਚ ਹੁਣ ਇਸ ਯੋਜਨਾ ਨੂੰ ਲੈ ਕੇ ਜਾਵਾਂਗੇ। ਔਰ ਇਹਨਾਂ ਸਾਰੀਆਂ ਉਪਲਬਧੀਆਂ ਦੇ ਜ਼ਰੀਏ ਮੁੱਖ ਮੰਤਰੀ ਭਗਵੰਤ ਮਾਨ 24 ਦਾ ਨਿਸ਼ਾਨਾ ਵੇਖ ਰਹੇ ਨੇ। ਇੱਕ ਵਾਰੀ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਗੱਲ ਅਸੀਂ ਸੁਣੀਏ।
ਕਿ ਹੌਲੀ ਹੌਲੀ ਕੰਮ ਸਾਹਮਣੇ ਆਉਣ ਲੱਗਣਗੇ। ਅੱਜ ਸੰਗਰੂਰ ਦਾ ਰੰਗ ਸਾਹਮਣੇ ਆਇਆ। ਸੰਗਰੂਰ ਨੂੰ ਅਸੀਂ ਰੋਲ ਮਾਡਲ ਮੰਨ ਕੇ ਸਾਰੇ ਪੰਜਾਬ 'ਚ ਅੱਜ ਮੈਂ ਕਿਹਾ ਕਿ ਸੰਗਰੂਰ ਨੂੰ ਸੰਗਰੂਰ ਵਾਂਗੂ ਕੰਮ ਕਰੋ, ਸਿੱਖ ਲਓ ਇੱਕ ਦੂਜੇ ਤੋਂ। ਕੋਈ ਮੋਗੇ ਵਾਲੇ ਡੀਸੀ ਨੇ ਕੋਈ ਹੋਰ ਵਧੀਆ ਕੰਮ ਕਰਤਾ, ਕਪੂਰਥਲੇ ਵਾਲੇ ਨੇ ਕੁਝ ਹੋਰ ਕੰਮ ਕਰਤਾ, ਤਾਂ ਦੂਜੇ ਡੀਸੀਜ਼ ਆਪਸ 'ਚ ਗਰੁੱਪ ਬਣਵਾਤਾ ਉਹਨਾਂ ਦਾ ਕਿ ਤੁਸੀਂ ਆਪਸ 'ਚ ਪੁੱਛੋ ਇਹ ਤੁਸੀਂ ਕਿਵੇਂ ਕੀਤਾ, ਉਹ ਕਰੀਏ। ਇੱਕ ਮੈਂ ਹੋਰ ਦੱਸਦਾ, ਇੱਕ ਪਹਿਲ ਨਾਮ ਦੀ ਸਕੀਮ ਹੈ, ਪਹਿਲ। ਉਹ 'ਚ ਕੀ ਕੀਤਾ, ਅਕਾਲਗੜ੍ਹ ਪਿੰਡ ਹੈ, ਅਸੀਂ ਇੱਕ ਪਾਇਲਟ ਕੀਤਾ ਸੀਗਾ, ਸੁਨਾਮ ਹਲਕੇ ਦਾ ਅਕਾਲਗੜ੍ਹ ਪਿੰਡ। ਉੱਥੇ ਅਸੀਂ ਇੱਕ ਸਟੋਰ ਬਣਾਤਾ ਤੇ ਇੱਕ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ ਤੇ ਇੱਕ ਲਗਭਗ 100 ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ, ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮ੍ਹਾਂ ਕਰਾ ਦੇਣ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ ਟਰਨਓਵਰ 1.5 ਕਰੋੜ ਰੁਪਈਆ, ਯਾਨੀ ਕਿ ਹਰ ਇੱਕ ਲੇਡੀ ਨੇ 1.5 ਲੱਖ ਰੁਪਈਆ ਕਮਾ ਲਿਆ। ਫਿਰ ਅਸੀਂ ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ 25 ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦਿੱਤੇ ਵਰਦੀਆਂ ਸਿਉਣ ਦੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ। ਸਾਰੇ ਪੰਜਾਬ ਚੱਲਣਗੇ ਇਹ ਪਹਿਲ, ਪੂਰੇ ਪੰਜਾਬ 'ਚ ਕਰ ਦਿਆਂਗੇ। ਹੈ ਜੀ, ਉਹ ਕਾਮਯਾਬ ਹੋ ਗਿਆ। ਹੁਣ ਪੂਰੇ ਪੰਜਾਬ 'ਚ ਉਹ ਕਿਤੇ 27% ਹੋ ਗਿਆ, ਕਿਤੇ 30% ਹੋ ਗਿਆ, ਲਾਗੂ ਹੋਣ ਲੱਗ ਗਿਆ। ਮਤਲਬ ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ, ਆਉਂਦਿਆਂ ਨੂੰ ਉਹਦੇ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘੱਟ 800 ਹਜ਼ਾਰ ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡੇਬਿਲਟੀ ਘਟ ਜਾਂਦੀ ਹੈ। ਸੋ ਅਸੀਂ ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ। ਇਹ 'ਚ ਪੁਲਿਸ ਦੀਆਂ ਵਰਦੀਆਂ ਵੀ ਆਉਣਗੀਆਂ, ਸਿਕਿਉਰਿਟੀ ਦੀਆਂ ਵਰਦੀਆਂ ਵੀ, ਪ੍ਰਾਈਵੇਟ ਸਿਕਿਉਰਿਟੀ ਜਿਹੜੀ ਲੱਗੀ ਹੈ ਬੈਂਕਾਂ 'ਚ, ਉਹ ਜਿੰਨੇ ਵੀ ਵਰਦੀਆਂ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਭਾਵੇਂ ਪ੍ਰਾਈਵੇਟ ਨੇ, ਕਿ ਸਾਡੇ ਤੋਂ ਸਿਲਾਓ। ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣ ਦੀਆਂ ਛੋਟੀ ਛੋਟੀਆਂ ਮਸ਼ੀਨਾਂ, ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ ਨਾਲ ਪੈਸੇ ਆ ਰਹੇ ਨੇ। ਤੇ ਬੜੀ ਵਧੀਆ ਸਕੀਮ ਹੈ, ਪਹਿਲ ਸਕੀਮ ਹੈ। ਜੇ ਕੋਈ ਪੁੱਛਣਾ ਚਾਹੁੰਦਾ ਹੋਵੇ ਤਾਂ ਡਿਪਟੀ ਕਮਿਸ਼ਨਰ ਸੰਗਰੂਰ ਇਹਦੇ ਬਾਰੇ ਜਾਣਕਾਰੀ ਵੀ ਦੇ ਦੇਣ, ਅਸੀਂ ਵੀ ਜਾਰੀ ਕਰ ਦਾਂਗੇ।
ਹੁਣ ਜਿਹੜੀ ਇੱਕ ਹੋਰ ਬਹੁਤ ਵੱਡੀ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ, ਉਹਨਾਂ ਨੇ ਦਾਅਵਾ ਕੀਤਾ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਸਾਰੇ ਸਕੂਲਾਂ ਦੀਆਂ, ਸਰਕਾਰੀ ਸਕੂਲਾਂ ਦੀਆਂ ਬਾਉਂਡਰੀ ਵਾਲਸ ਕਰ ਦਿੱਤੀਆਂ ਜਾਣਗੀਆਂ। ਭਾਵ ਕਿ ਜਿੰਨੇ ਵੀ ਪੰਜਾਬ ਦੇ ਸਰਕਾਰੀ ਸਕੂਲ ਨੇ, ਉਹਨਾਂ ਦੀ ਚਾਰ ਦੀਵਾਰੀ ਕਰ ਦਿੱਤੀ ਜਾਏਗੀ 31 ਮਾਰਚ ਤੋਂ ਪਹਿਲਾਂ ਪਹਿਲਾਂ। ਬਹੁਤ ਸਾਰੇ ਸਾਡੇ ਸਰਕਾਰੀ ਸਕੂਲ ਨੇ ਜਿਨ੍ਹਾਂ ਦੀਆਂ ਚਾਰ ਦੀਵਾਰੀਆਂ ਨਹੀਂ ਹੈ ਔਰ ਜਿਹਦੇ ਨਾਲ ਵਿਦਿਆਰਥੀਆਂ ਨੂੰ ਕਾਫੀ ਸਹੂਲਤਾਂ ਦੀ ਘਾਟ ਹੁੰਦੀ ਹੈ, ਕਿਉਂਕਿ ਬਹੁਤ ਸਾਰੀਆਂ ਚੋਰੀਆਂ ਇਹਦੇ ਕਰਕੇ ਸਕੂਲਾਂ 'ਚ ਹੁੰਦੀਆਂ ਨੇ, ਜਿਸ ਕਰਕੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਸਹੂਲਤਾਂ ਦਾ ਸਮਾਨ ਘੱਟ ਆਉਂਦਾ ਹੈ, ਕਿਉਂਕਿ ਚੋਰੀ ਹੋਣ ਦਾ ਖਤਰਾ ਰਹਿੰਦਾ ਹੈ। ਹੁਣ 31 ਮਾਰਚ ਤੱਕ ਸਾਰੇ ਸਰਕਾਰੀ ਸਕੂਲਾਂ ਦੀਆਂ ਚਾਰ ਦੀਵਾਰੀਆਂ ਹੋ ਜਾਣਗੀਆਂ। ਇਹ ਵੱਡਾ ਐਲਾਨ ਪੰਜਾਬ ਦੇ ਮੁੱਖ ਮੰਤਰੀ ਨੇ ਕੀਤਾ ਹੈ। ਇਹਦੀ ਵੀ ਬਹੁਤ ਵੱਡੀ ਅਹਿਮੀਅਤ ਹੈ, ਇਹ ਗੱਲ ਵੀ ਸੁਣੀਏ।
ਸਕੂਲ ਐਜੂਕੇਸ਼ਨ ਦੇ ਵਿੱਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ 19,120 ਸਕੂਲਾਂ ਦੇ ਵਿੱਚ ਇਸ ਵਕਤ ਬਾਉਂਡਰੀ ਵਾਲ ਦਾ, ਇਸ ਵਕਤ 31 ਮਾਰਚ ਤੋਂ ਪਹਿਲਾਂ ਪਹਿਲਾਂ ਕੋਈ ਵੀ ਸਕੂਲ ਪੰਜਾਬ ਦਾ, ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ, ਕੋਈ ਵੀ ਸਰਕਾਰੀ ਸਕੂਲ ਬਿਨਾਂ ਬਾਉਂਡਰੀ ਵਾਲ ਤੋਂ, ਬਿਨਾਂ ਬੁਆਏਜ਼ ਜਾਂ ਗਰਲਜ਼ ਦੇ ਬੜੇ ਸਾਫ਼ ਸੁਥਰੇ ਬਾਥਰੂਮਸ ਤੋਂ ਜਾਂ ਬਿਨਾਂ ਚੌਕੀਦਾਰ ਤੋਂ, ਬਿਨਾਂ ਜਿਹੜਾ ਅਸਟੇਟ ਮੈਨੇਜਰ ਕਹਿੰਦੇ ਆ, ਕੈਂਪਸ ਮੈਨੇਜਰ ਤੋਂ ਨਹੀਂ ਹੋਊਗਾ, ਕਿਉਂਕਿ ਅਸੀਂ ਸਕੂਲਾਂ ਦੀ ਛੁੱਟੀ ਤੋਂ ਬਾਅਦ ਵੀ ਰਾਖੀ ਕਰਨੀ ਹੈ ਕਿ ਉੱਥੇ ਬਾਅਦ ਚ ਕੌਣ ਆਉਂਦਾ ਹੈ। ਕਈ ਸਕੂਲਾਂ ਦੀ ਸਾਨੂੰ ਸ਼ਿਕਾਇਤ ਆਈ ਹੈ ਕਿ ਉਹ ਨਸ਼ੇੜੀਆਂ ਦੇ ਅੱਡੇ ਬਣ ਗਏ, ਅਵਾਰਾਗਰਦ ਲੋਕ ਉੱਥੇ ਆਉਂਦੇ ਨੇ, ਉਹ ਬਾਥਰੂਮਾਂ ਦੇ ਵਿੱਚ ਕੁਝ ਅਸ਼ਲੀਲ ਕੁਝ ਲਿਖ ਜਾਂਦੇ ਨੇ। ਅਸੀਂ ਵਿੱਦਿਆ ਦੇ ਮੰਦਰ ਨੂੰ ਵਿੱਦਿਆ ਦਾ ਮੰਦਰ ਹੀ ਰਹਿਣ ਦੇਣਾ ਚਾਹੁੰਦੇ ਹਾਂ। ਸੋ ਬਾਅਦ ਚ ਵੀ ਸਕੂਲ ਦੀ ਰਾਖੀ ਕੀਤੀ ਜਾਊਗੀ ਕਿ ਉੱਥੇ ਕੌਣ ਆਉਂਦਾ ਹੈ। ਰਾਤ ਦੀਆਂ ਡਿਊਟੀਆਂ ਲੱਗਣਗੀਆਂ, ਸਾਬਕਾ ਫੌਜੀ ਵੀ ਉਹਦੇ ਵਿੱਚ, ਹੋਰ ਬਹੁਤ ਸਾਰੇ ਬੰਦੇ, ਨੌਕਰੀਆਂ ਵੀ ਉਹਦੇ ਚ ਮਿਲਣਗੀਆਂ। ਸੋ ਸਕੂਲ ਐਜੂਕੇਸ਼ਨ ਬਾਰੇ ਡਿਟੇਲ ਦੇ ਵਿੱਚ ਗੱਲ ਹੋਈ ਹੈ ਔਰ ਬੜੀ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਜਿਹੜੇ ਬਦਲੇ ਹੋਏ ਰੰਗ ਨੇ, ਉਹ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ।
ਸੋ ਇਹਦੇ ਨਾਲ ਨਾਲ ਭਗਵੰਤ ਮਾਨ ਉਹਨਾਂ ਨੇ ਹੋਰ ਬਹੁਤ ਸਾਰੀਆਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਯੋਜਨਾਵਾਂ ਦਾ ਖੁਲਾਸਾ ਕੀਤਾ। ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਨਰੇਗਾ ਦਾ ਪੈਸਾ ਹੈ, 2023-24 ਦੇ ਵਿੱਚ ਜਿਹੜਾ ਨਰੇਗਾ ਦਾ ਪੈਸਾ ਹੈ, ਉਹ 277.24 ਕਰੋੜ ਰੁਪਏ ਖਰਚਿਆ ਗਿਆ। ਸੋ ਇਹ ਪੈਸੇ ਜਿਹੜੇ ਨੇ, ਇਹ ਜਿਹੜੇ ਗਰੀਬ ਲੋਕ ਨੇ, ਨਰੇਗਾ ਸਕੀਮਾਂ 'ਚ ਕੰਮ ਕਰਦੇ ਨੇ, ਉਹਨਾਂ ਨੂੰ ਮਿਲਦੇ ਨੇ। ਸੋ 277 ਕਰੋੜ ਰੁਪਏ ਉਹਨਾਂ ਨੇ ਦੱਸਿਆ ਕਿ ਅਸੀਂ ਨਰੇਗਾ ਦੇ ਵਿੱਚ ਖਰਚੇ ਨੇ ਔਰ ਨਹਿਰਾਂ ਦੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਨਹਿਰਾਂ ਦੇ ਰਿਪੇਅਰ ਦੇ ਕੰਮ ਨੇ, ਉਹ ਤਸੱਲੀ ਨਾਲ ਕੀਤੇ ਜਾ ਰਹੇ ਨੇ ਔਰ ਵੱਡੇ ਪੱਧਰ ਤੇ ਜਿਹੜਾ ਪਾਣੀ ਹੈ, ਨਹਿਰੀ ਪਾਣੀ, ਉਹਨੂੰ ਖੇਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਨਵੀਆਂ ਕੱਸੀਆਂ ਤੇ ਸੂਏ ਬਣ ਰਹੇ ਨੇ ਔਰ 25-25, 30-30 ਸਾਲਾਂ ਬਾਅਦ ਕਈ ਪਿੰਡਾਂ ਦੇ ਵਿੱਚ ਪਾਣੀ ਹੈ ਜਿਹੜਾ, ਨਹਿਰੀ ਪਾਣੀ ਹੈ ਜਿਹੜਾ, ਉਹ ਪਹੁੰਚਿਆ ਔਰ ਨਹਿਰੀ ਪਾਣੀ ਪੰਜਾਬ ਦੇ ਲਈ ਸਿੰਚਾਈ ਦਾ ਇੱਕ ਬਹੁਤ ਵੱਡਾ ਸਾਧਨ ਹੈ। ਸੋ ਜਿਨ੍ਹਾਂ ਦਿਨਾਂ ਦੇ ਵਿੱਚ ਬਰਸਾਤਾਂ ਨਹੀਂ ਹੁੰਦੀਆਂ, ਨਹਿਰੀ ਪਾਣੀ ਦੇ ਨਾਲ ਕਿਸਾਨ ਸਿੰਚਾਈ ਦਾ ਪਾਣੀ ਵਰਤਦੇ ਨੇ। ਸੋ ਭਗਵੰਤ ਮਾਨ ਨੇ ਇਸ ਪ੍ਰੈਸ ਕਾਨਫਰੰਸ ਦੇ ਨਾਲ ਇੱਕ ਵਾਰ ਫੇਰ ਆਪਣਾ ਏਜੰਡਾ ਡਿਵੈਲਪਮੈਂਟ ਦਾ ਰੱਖਿਆ ਔਰ ਉਹਨਾਂ ਨੇ ਡਿਵੈਲਪਮੈਂਟ ਦੀ ਗੱਲ ਕਰਕੇ 2024 ਦੀਆਂ ਚੋਣਾਂ ਤੋਂ ਪਹਿਲਾਂ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ aam aadmi ਪਾਰਟੀ ਦੀ ਕਿ ਕਿਉਂ ਮੈਂ 13-0 ਦੀ ਗੱਲ ਕਰ ਰਿਹਾ, ਕਿਉਂ 13-0 ਦੀ ਵਕਾਲਤ ਕਰ ਰਿਹਾ।
ਸਭ ਤੋਂ ਵੱਡਾ ਕੰਮ ਹੈ ਨਹਿਰੀ ਪਾਣੀ। ਬਹੁਤ ਵੱਡੇ ਪੱਧਰ ਤੇ ਨਹਿਰਾਂ ਦੇ ਪਾਣੀ ਨੂੰ ਖੇਤਾਂ 'ਚ ਪਹੁੰਚਾਉਣ ਦਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਕ੍ਰਿਸ਼ਨ ਕੁਮਾਰ ਜੀ ਉਹਦੇ ਸੈਕਟਰੀ ਨੇ, ਦੇਖ ਰਹੇ ਨੇ ਔਰ ਲੋਕਾਂ ਦੇ ਸਾਨੂੰ ਵੀਡੀਓ ਵੀ ਆਉਂਦੇ, ਤੁਹਾਨੂੰ ਵੀ ਸ਼ਾਇਦ ਬਹੁਤ ਸਾਰੀ ਫੀਡਬੈਕ ਆਉਂਦੀ ਹੋਣੀ ਕਿ ਪਾਈਪ ਪੈ ਰਹੇ ਨੇ ਨਵੇਂ, ਕੱਸੀਆਂ, ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ 25 ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ, ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਆ ਰਿਹਾ ਜੀ। ਸੋ ਅੱਜ ਸਾਰੀ ਡਿਟੇਲ ਦੇ ਵਿੱਚ ਰਿਪੋਰਟ ਲਈ ਹੈ ਤੇ ਨਹਿਰੀ ਪਾਣੀ ਜਿਹੜਾ ਹੈ ਉਹ ਖੇਤਾਂ ਤੱਕ ਪਹੁੰਚਾਉਣਾ ਹੈ। ਪੰਜਾਬ ਪਾਣੀਆਂ ਦਾ ਸੂਬਾ ਕਿਹਾ ਜਾਂਦਾ, ਪਰ ਸਾਡੇ ਪਾਣੀ ਹੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ। ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲ ਨੂੰ ਲੈ ਕੇ ਜਾ ਰਹੇ ਹਾਂ। ਇਹ ਸਾਡਾ ਇੱਕ ਮਿਸ਼ਨ ਹੈ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।